INDOZ Prime ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਜਾਣੀ ਕਿ ਅਜੇਪਾਲ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਤੇ ਹਮੇਸ਼ਾ ਦੀ ਤਰ੍ਹਾਂ ਆਪਾਂ ਤੁਹਾਡੇ ਵਾਸਤੇ ਪ੍ਰੋਗਰਾਮ ਲੈ ਕੇ ਆਏ ਹਾਂ ਤੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਸਾਥ ਦੇ ਰਹੇ ਨੇ ਪੰਜਾਬੀ ਟ੍ਰਿਬਿਊਨ ਤੋਂ ਹਰਜੀਤ ਲਸਾੜਾ ਜੀ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਫਿਰ ਆਪਾਂ ਕਰਾਂਗੇ ਕੁਝ ਕੁ ਮੁੱਦਿਆਂ ਤੇ ਗੱਲਬਾਤ। ਲਸਾੜਾ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਬਿਲਕੁਲ ਜੀ, ਚੜ੍ਹਦੀ ਕਲਾ ਜੀ, ਸਿਹਤਾਂ ਵੱਲ ਆ ਜੀ।
ਸਿਹਤਾਂ ਕਿੱਦਾਂ? ਸਿਹਤਾਂ ਕਿੱਦਾਂ? ਵੱਲ ਆ?
ਹਾਂਜੀ
ਚਲੋ ਠੀਕ ਹੈ। ਜਿਵੇਂ ਕਹਿ ਦਿੰਦੇ ਨਾ ਅੱਜ ਕੱਲ੍ਹ ਦੇ ਜਵਾਕਾਂ ਨੂੰ ਅਕਸਰ ਹੀ ਉਹ ਚੱਲ ਪੈਂਦੀ ਗੱਲ ਯਾਰ ਵੀ ਕੋਈ ਵੀ ਗੱਲ ਚੱਲੇ ਤਾਂ ਬੰਦਾ ਆਪਣੇ ਹੁਣ ਆਪਣੇ ਜਵਾਕਾਂ 'ਤੇ ਲਿਆਉਂਦਾ, ਇਹਨਾਂ ਨੂੰ ਪੰਜਾਬੀ ਸਿਖਾਓ, ਇਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਇਹਨਾਂ ਨੂੰ ਉਹਨਾਂ ਗੱਲਾਂ ਦਾ ਨਹੀਂ ਪਤਾ।
ਹਾਂਜੀ ਹਾਂਜੀ ਜੀ ਜੀ ਜੀ।
ਅਤੇ ਤੁਸੀਂ ਵੱਲ ਸ਼ਬਦ ਯੂਜ਼ ਕੀਤਾ ਹੈ ਨਾ ਵੀ ਵੱਲ ਆ।
ਬੱਲ ਹੁੰਦਾ ਯਾਨੀ ਕਿ ਤਕੜੇ ਆ।
ਹਾਂ, ਮੈਂ ਉਹ ਗੱਲ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਹੁਣ ਕੀ ਪਤਾ ਨਾ ਵੱਲ ਕੀ ਹੁੰਦਾ।
ਜੀ।
ਐ ਨਹੀਂ ਵੇਖਿਆ ਯਾਰ, ਮੈਂ ਅੱਜ ਗੁਰਪ੍ਰੀਤ ਘੁੱਗੀ ਨੂੰ ਵੀ ਸੁਣ ਰਿਹਾ ਸੀਗਾ, ਥੋੜ੍ਹੀ ਜਿਹੀ ਗੱਲ ਉਹ ਵੀ ਕਰ ਰਹੇ, ਜਿਵੇਂ ਉਹ ਕਾਫੀ ਪਕੜ ਰੱਖਦੇ ਆ ਵੈਸੇ ਇਤਿਹਾਸ 'ਤੇ, ਪਰ ਉਹ ਇੱਕ ਬੜੀ ਡੂੰਘੀ ਜਿਹੀ ਗੱਲ ਕੀਤੀ ਉਹਨਾਂ ਨੇ, ਕਿਸੇ ਪੱਤਰਕਾਰ ਨਾਲ ਕਰ ਰਹੇ ਸੀ ਗੱਲ, ਅਤੇ ਉਹ ਵੀ ਮਤਲਬ ਸਾਰੇ ਬੱਚਿਆਂ 'ਤੇ ਬੰਦਾ ਗੱਲ ਥੋਪ ਦਿੰਦਾ ਆ।
ਹੂੰ। ਹਾਂਜੀ ਹਾਂਜੀ ਜੀ ਜੀ।
ਅਤੇ ਮੈਂ ਕਿਹਾ ਪਰ ਜੇ ਪੱਤਰਕਾਰ ਸਾਹਿਬ ਦੀ ਥਾਂ 'ਤੇ ਮੈਂ ਹੁੰਦਾ ਬੈਠਾ, ਮੈਂ ਜ਼ਰੂਰ ਪੁੱਛਦਾ ਵੀ ਕੀ ਇਹ ਤੁਹਾਨੂੰ ਇਸ ਇਤਿਹਾਸ ਦਾ ਤੁਹਾਡੇ ਬੱਚਿਆਂ ਨੂੰ ਪਤਾ ਹੈ? ਹਾਂ ਨਾ, ਕਿਉਂ ਨਹੀਂ?
ਬਿਲਕੁਲ, ਇਹ ਵੀ ਪੁੱਛਿਆ ਜਾ ਸਕਦਾ।
ਜੇ ਹੁਣ ਮੈਂ ਕੋਈ ਗੱਲ ਕਰਦਾ, ਮੈਂ ਚਾਹੁੰਦਾ ਵੀ ਆ ਬਾਕੀ ਸਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਤਾਂ ਪਹਿਲਾਂ ਮੈਨੂੰ ਇਹ ਪਤਾ ਹੋਣਾ ਚਾਹੀਦਾ ਵੀ ਕੀ ਉਹ ਗੱਲ ਮੇਰੇ ਬੱਚਿਆਂ ਨੂੰ ਪਤਾ ਹੈ, ਹੈ ਨਾ।
ਜੀ ਜੀ ਬਿਲਕੁਲ ਜੀ
ਚਲੋ ਖੈਰ, ਗੱਲ ਆਪਣੀ ਹੋਰ ਬੰਨੇ ਚੱਲ ਗਈ। ਚਲੋ ਦੋਸਤੋ, ਆਪਾਂ ਕੁਝ ਕੁ ਮੁੱਦਿਆਂ 'ਤੇ ਕਰਦੇ ਹਾਂ ਗੱਲਬਾਤ ਹਮੇਸ਼ਾ ਦੀ ਤਰ੍ਹਾਂ। ਤੇ ਲਸਾੜਾ ਸਾਹਿਬ, ਜਿਹੜੀ ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ, ਜਿਹੜੀ ਮੁੱਦੇ 'ਤੇ ਗੱਲ ਕਰਨੀ ਚਾਹੁੰਦੇ ਹਾਂ, ਜਿੱਦਾਂ ਕਿ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਸੀ ਅਕਾਲੀ ਦਲ ਨੂੰ, ਉਹ ਤੋਂ ਬਾਅਦ ਜਥੇਦਾਰ ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਉਹਨਾਂ ਨੂੰ ਉਹਨਾਂ ਨੇ ਹੁਕਮ ਦਿੱਤੇ ਸੀਗੇ, ਅਤੇ ਫਿਰ ਉਹਨਾਂ ਨੇ ਇੱਕ ਇਹ ਵੀ ਕਿਹਾ ਸੀ ਤੁਸੀਂ ਅਕਾਲੀ ਦਲ ਇਹ ਭੰਗ ਕਰਕੇ ਜਿਵੇਂ ਪ੍ਰਧਾਨਗੀ ਕਿ ਸੁਖਬੀਰ ਬਾਦਲ ਛੱਡਣ, ਨਵੀਂ ਕਮੇਟੀ ਬਣਾਓ।
ਜੀ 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 ਜੀ
ਜਿੱਦਾਂ ਜਿੱਦਾਂ ਉਹਨਾਂ ਨੇ ਕਿਹਾ ਸੀ, ਉਹ ਲੱਗਦਾ ਕਿ ਅਕਾਲੀ ਦਲ ਕੋਲੋਂ ਉਹ ਹੋ ਨਹੀਂ ਪਾ ਰਿਹਾ, ਅਤੇ ਸ਼ਾਇਦ ਜਿੰਨੀ ਕੁ ਮੈਨੂੰ ਸਮਝ ਲੱਗੀ ਵੀ ਸ਼ਾਇਦ ਉਹਨਾਂ ਨੇ ਖਣੀ ਅਕਾਲ ਤਖਤ ਤੋਂ ਸਮਾਂ ਹੋਰ ਮੰਗਿਆ। ਇਹਦੇ 'ਤੇ ਮਾੜਾ ਜਿਹਾ ਪਾਓ ਚਾਨਣਾ ਵੀ ਉਹਨਾਂ ਨੇ ਇਹਨਾਂ ਨੂੰ ਕੀ ਦਿਸ਼ਾ ਨਿਰਦੇਸ਼ ਦਿੱਤੇ ਸੀ ਅਤੇ ਇਹਨਾਂ ਤੋਂ ਕੀ ਨਹੀਂ ਹੋ ਪਾ ਰਿਹਾ।
ਜੀ। ਅਜੇਪਾਲ ਜੀ, ਇਹਦੇ ਵਿੱਚ ਨਾ ਜਾਂ ਤਾਂ ਐਂ ਲੱਗਦਾ ਵੀ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨੇ ਜਿਹੜਾ ਹੁਕਮਨਾਮਾ ਦੇ ਦਿੱਤਾ ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰੋ।
ਜੀ।
ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਉਹਨਾਂ ਨੇ ਬਿਨਾਂ ਸੋਚੇ ਵਿਚਾਰੇ ਦਿੱਤਾ ਹੋਏਗਾ, ਸੋਚਿਆ ਵਿਚਾਰਿਆ ਹੋਏਗਾ, ਲੇਕਿਨ ਹੁਣ ਸਮੱਸਿਆ ਇਹ ਆ ਗਈ ਆ ਕਿ ਉਹਦੇ ਵਿੱਚ ਇੱਕ ਕਾਨੂੰਨੀ ਅੜਚਣ ਹੈ।
ਬਿਲਕੁਲ।
ਜਾਂ ਤਾਂ ਉਹ ਪਹਿਲਾਂ ਵਿਚਾਰੀ ਨਹੀਂ ਗਈ, ਜਾਂ ਹੁਣ ਜਦੋਂ ਉਹ ਵਿਚਾਰੀ ਗਈ ਆ ਤੇ ਹੁਣ ਥੋੜ੍ਹਾ ਦੁਚਿੱਤੀ ਵਾਲਾ ਮਾਹੌਲ ਬਣ ਗਿਆ ਵੀ ਲੋਕਾਂ 'ਚ ਵੀ ਭੁਲੇਖਾ ਪੈ ਗਿਆ ਕਿ ਇਹ ਜਿਹੜੇ ਤਨਖਾਹੀਆ ਕਰਾਰ ਦਿੱਤੇ ਸੀਗੇ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਸੀਗੇ, ਹੁਣ ਉਹਨਾਂ ਨੂੰ ਸਜ਼ਾ ਸੁਣਾਤੀ ਆ।
ਓਕੇ। ਹਾਂਜੀ ਹਾਂਜੀ ਹਾਂਜੀ।
ਕੀ ਇਹ ਹਾਂ ਕਰਨ ਤੋਂ ਬਾਅਦ, ਮੰਨਣ ਤੋਂ ਬਾਅਦ ਫੇਰ ਉਸੇ ਜਗ੍ਹਾ 'ਤੇ ਆ ਗਿਆ ਕਿ ਨਹੀਂ ਬਸ ਹਾਂ ਆ, ਅਤੇ ਹੁਣ ਫਿਰ ਉੱਦਾਂ ਦੀ ਸੁਭਾਅ ਬਣਾ ਲਿਆ ਕਿ ਜਾਂ ਇਹ ਵੀ ਜਿਹੜਾ ਹੁਕਮਨਾਮਾ ਦਿੱਤਾ ਜਾਂ ਉਹਨਾਂ ਨੂੰ ਵਚਨ ਕੀਤੇ ਆ ਕਿ ਤੁਸੀਂ ਇਸ ਤਰ੍ਹਾਂ ਕਰੋ, ਉਹਦੇ ਵਿੱਚ ਇੱਕ ਸਮਾਂ ਸੀਮਾ ਦੇ ਦਿੱਤੀ ਗਈ ਆ ਵੀ ਤੁਸੀਂ 3 ਦਿਨਾਂ ਦੇ ਵਿੱਚ ਇਹ ਜਿੰਨੀਆਂ ਵੀ ਨਿਯੁਕਤੀਆਂ ਸੀਗੀਆਂ ਜਾਂ ਪ੍ਰਧਾਨ ਦੀ ਸੀਗੀ ਪਦਵੀ ਸੀ ਵੀ ਉਹਨਾਂ ਦੇ ਸਾਰੇ ਅਸਤੀਫੇ ਪ੍ਰਵਾਨ ਕਰੋ ਅਤੇ ਨਵੀਂ ਕਮੇਟੀ ਦੇ ਗਠਨ ਦੇ ਲਈ ਕੰਮ ਕਰਨਾ ਸ਼ੁਰੂ ਕਰੋ।
ਅੱਛਾ। ਹਾਂਜੀ। ਹੂੰ। ਜੀ। ਹੂੰ।
ਉਹ ਕਿਸ ਤਰ੍ਹਾਂ ਸ਼ੁਰੂ ਹੋਣਾ ਸੀਗਾ ਕਿ ਇੱਕ ਨਵੀਂ ਕਮੇਟੀ ਦਾ ਗਠਨ ਕਰੋ ਅਤੇ ਉਹਦੇ ਲਈ ਫਿਰ ਤੁਹਾਨੂੰ ਕਾਰਵਾਈ ਕਰਨੀ ਪੈਣੀ।
ਜੀ।
ਉਹਦੇ 3 ਕੁ ਦਿਨਾਂ ਦਾ ਸਮਾਂ ਸੀਗਾ।
ਅੱਛਾ ਜੀ।
ਹੁਣ 3 ਦਿਨ ਤਾਂ ਲੰਘ ਗਏ ਆ ਜੀ, ਲੇਕਿਨ ਬਰਨਾਲਾ ਫਿਰ ਉੱਥੇ ਦਾ ਉੱਥੇ ਆ।
ਹੂੰ। ਹੂੰ।
ਹੁਣ ਸਥਿਤੀਆਂ ਕੀ ਬਣ ਗਈਆਂ ਕਿ ਇਹਦੇ ਵਿੱਚ ਫਿਰ ਹੁਣ ਧਾਮੀ ਸਾਹਿਬ ਉਹਨਾਂ ਨੇ ਜਿਹੜਾ ਨੇ ਉਸ ਕਮੇਟੀ ਦੀ ਰਹਿਨੁਮਾਈ ਕਰਨੀ ਹੈ ਐਜ਼ ਪ੍ਰਧਾਨ, ਉਹ ਕਹਿੰਦੇ ਆ ਵੀ ਅਸੀਂ ਤਖਤ ਸਾਹਿਬਾਨ ਦੇ ਸਿੰਘ ਸਾਹਿਬਾਨ ਨੂੰ, ਗਿਆਨੀ ਰਘਵੀਰ ਸਿੰਘ ਜੀ ਉਹਨਾਂ ਨੂੰ ਵੀ ਲਿਖਤ ਦੇ ਵਿੱਚ ਦੇ ਰਹੇ ਹਾਂ ਵੀ ਜਿਹੜੀ ਇਹ 7 ਮੈਂਬਰੀ ਕਮੇਟੀ ਅਸੀਂ ਬਣਾਉਣੀ ਸੀਗੀ ਨਾ, ਇਹ ਇੱਕ ਵੱਡਾ ਕਾਰਜ ਹੈ।
ਹੂੰ। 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 ਜੀ।
ਇਹਦੇ ਵਿੱਚ ਕੁਛ ਹੁਣ ਕਾਨੂੰਨੀ ਇੱਕ ਅੜਚਣ ਹੈ ਜਿਹਦੇ ਬਾਰੇ ਸਾਨੂੰ ਸੋਚ ਵਿਚਾਰ ਕੇ ਅੱਗੇ ਚੱਲਣਾ ਪਏਗਾ। ਅਗਰ ਅਸੀਂ ਨਹੀਂ ਸੋਚਿਆ ਤਾਂ ਉਹਦੇ ਨਾਲ ਅਸੀਂ ਵੱਡੀ ਹੋਰ ਅੜਚਣ 'ਚ ਵੀ ਆ ਸਕਦੇ ਨਾ, ਗਲਤ ਬਹੁਤ ਵੱਡੇ ਗਲਤ ਸੁਨੇਹੇ ਵੀ ਜਾਣਗੇ ਲੁਕਾਈ ਦੇ ਵਿੱਚ, ਸੰਗਤ ਦੇ ਵਿੱਚ।
ਜੀ। ਅੱਛਾ।
ਹੁਣ ਇਹਦੇ ਵਿੱਚ ਜਿਹੜੀ ਕਾਨੂੰਨੀ ਅੜਚਣ ਆ,
ਹੂੰ।
ਵੈਸੇ ਤਾਂ ਇਹ ਧਾਮੀ ਸਾਹਿਬ ਉਹਨਾਂ ਨੇ ਜਿੱਦਾਂ ਨਸ਼ਰ ਕੀਤਾ ਕਿ ਸਾਨੂੰ ਇਹ 'ਚ ਵਿਚਾਰ ਲੈਣਾ ਚਾਹੀਦਾ, ਇਹ ਹੁਣ ਨਹੀਂ ਇਕੱਲਾ ਨਸ਼ਰ ਹੋਇਆ, ਪਹਿਲਾਂ ਵੀ ਫੁਲਕਾ ਸਾਹਿਬ ਹੁਣੀ ਵੀ ਇਹਦਾ ਗੱਲਾਂ ਕਰਦੇ ਰਹੇ ਆ, ਜ਼ਿਕਰ ਕਰਦੇ ਰਹੇ ਆ।
ਜ਼ਿਕਰ ਕਰਦੇ ਹੁੰਦੇ। ਹੂੰ।
ਇਹਨਾਂ ਨੂੰ ਇਹ ਪਹਿਲਾਂ ਗਿਆਤ ਕਰ ਲੈਣਾ ਚਾਹੀਦਾ ਸੀਗਾ।
ਜੀ ਜੀ।
ਪਤਾ ਨਹੀਂ ਤਾਂ ਉਹ ਇੱਛਾ ਸ਼ਕਤੀ ਦੀ ਘਾਟ ਹੈ ਜਾਂ ਪਤਾ ਹੁੰਦਾ ਵੀ ਅਸੀਂ ਤਾਂ ਹਜੇ ਹੋਰ ਸਮਾਂ ਪਾਉਣਾ ਹੈ, ਵੀ ਟਾਲ ਮਟੋਲ ਕਰਨਾ, ਇੱਦਾਂ ਲੰਘ ਲੁੰਘ ਜਾਣਾ ਆ। ਪਤਾ ਨਹੀਂ ਹੁਣ ਇਹਦੇ ਵਿੱਚ ਕਿਹੜੀ ਹੋ ਸਕਦੀ ਆ ਕਮੀ ਪੇਸ਼ੀ।
ਪਰ ਮੈਂ ਮਾਫੀ ਚਾਹੁੰਦਾ, ਤੁਹਾਨੂੰ ਰੋਕਦਾ ਇੱਥੇ, ਵੀ ਉਹ ਤੇ ਇਹਨਾਂ ਨੇ ਕਰਨਾ ਨਾ, ਮਤਲਬ ਕਾਨੂੰਨੀ ਅੜਚਨ ਤੇ ਇਹਨਾਂ ਨੂੰ ਆ ਰਹੀ ਆ।
ਜੀ ਜੀ।
ਅਕਾਲ ਤਖਤ ਸਾਹਿਬ ਤੋਂ ਜੋ ਵੀ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਜੋ ਵੀ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ, ਉਹਨਾਂ ਨੇ ਥੋੜ੍ਹਾ ਸੋਚਣਾ ਸੀ ਵੀ ਇਹਨਾਂ ਨੂੰ ਕੀ ਮੁਸੀਬਤ ਦਰਪੇਸ਼ ਆ ਸਕਦੀ ਜਾਂ ਕੀ ਨਹੀਂ ਆ ਸਕਦੀ। ਉਹਨਾਂ ਨੇ ਤਾਂ ਜਿੱਦਾਂ ਆਪਦਾ ਫੈਸਲਾ ਜਿਹੜਾ ਸੀਗਾ ਉਹ ਸੁਣਾ ਤਾ। ਉਹ
ਇਹਦੇ ਵਿੱਚ ਚਲੋ ਆਪਾਂ ਇੱਕ ਮੰਨ ਕੇ ਚੱਲੀਏ ਕਿ ਉਦੋਂ ਇਹ ਕਾਨੂੰਨੀ ਨੁਕਤਾ ਜਿਹੜਾ ਸੰਵਿਧਾਨਿਕ ਨੁਕਤਾ ਨਹੀਂ ਵਿਚਾਰਿਆ ਗਿਆ, ਜਿਹਨੂੰ ਆਪਾਂ ਥੋੜ੍ਹੇ ਸ਼ਬਦਾਂ ਦੇ ਵਿੱਚ ਨਸ਼ਰ ਕਰਦੇ ਹਾਂ,
ਹਾਂਜੀ ਹਾਂਜੀ ਹਾਂਜੀ। ਪਰ ਉਹ 'ਚ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਨਾਂ ਦਾ ਨਿੱਜੀ ਉਹ ਹੋਣਾ, ਮਤਲਬ ਮਫਾਦ।
ਉਹ ਆਪਾਂ ਦੇਖਦੇ ਹਾਂ, ਕੱਢ ਕੇ ਦੇਖਦੇ ਹਾਂ ਵੀ ਇਹ ਵਿੱਚ ਨਿੱਜੀ ਆ ਜਾਂ ਕੀ ਆ ਜਾਂ ਵੈਸੇ ਅਵੇਸਲਾਪਣ ਆ।
ਹਾਂਜੀ ਹਾਂਜੀ। ਜੀ ਜੀ ਜੀ।
ਹੁਣ ਦੇਖੋ ਇਹ ਹੁੰਦਾ ਕੀ ਆ, ਜਿਹੜਾ ਭਾਰਤੀ ਚੋਣ ਕਮਿਸ਼ਨ ਆ, ਜਦੋਂ ਵੀ ਕੋਈ ਰਾਜਨੀਤਿਕ ਪਾਰਟੀ ਦਾ ਗਠਨ ਹੋਣਾ, ਹੁਣ ਇੱਥੇ ਨਵੇਂ ਸਿਰੇ ਤੋਂ ਅਕਾਲੀ ਦਲ ਦਾ ਗਠਨ ਨਹੀਂ ਹੋਣਾ ਨਾ, ਇੱਕ ਨਵੀਂ ਕੋਰ ਕਮੇਟੀ ਬਣਨੀ, ਉਹਦਾ ਗਠਨ ਹੋਣਾ ਆ।
ਜੀ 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 ਜੀ। ਹੂੰ।
ਪਹਿਲੀ ਗੱਲ ਤਾਂ ਇਹਨਾਂ ਦੇ ਉੱਪਰ ਗੱਲ ਆਉਂਦੀ ਹੈ ਕਿ ਜਦੋਂ ਤੁਸੀਂ ਵਰਕਿੰਗ ਕਮੇਟੀ ਬੈਠਦੇ ਹੋ, ਉਹਦੇ ਲਈ ਸਮਾਂ ਹੈਗਾ ਆ, ਉਹਦੇ ਵਿੱਚ ਜਿੰਨੇ ਮੈਂਬਰ ਹੈਗੇ ਨੇ, 40 ਤੋਂ ਉੱਪਰ ਮੈਂਬਰ ਨੇ, ਉਹਦੇ ਵਿੱਚ ਜਿਨ੍ਹਾਂ ਨੂੰ ਸਜ਼ਾ ਮਿਲੀ ਉਹ ਤਾਂ ਥੋੜ੍ਹੇ ਹੀ ਨੇ।
ਜੀ ਜੀ
ਉੱਦਾਂ ਤੁਸੀਂ ਬੈਠ ਲੈਂਦੇ ਹੋ, ਗੱਲਬਾਤ ਕਰ ਲੈਂਦੇ ਹੋ, ਲੇਕਿਨ ਜਿਨ੍ਹਾਂ ਨੂੰ ਸਜ਼ਾ ਮਿਲੀ ਆ ਉਹਨਾਂ ਦੇ ਤੁਸੀਂ ਅਸਤੀਫੇ ਲੈਣੇ ਆ, ਉਹਦੇ ਲਈ ਤੁਹਾਡੇ ਕੋਲ ਸਮਾਂ ਹੈ ਨਹੀਂਗਾ।
ਜੀ ਜੀ।
ਉੱਥੇ ਤੁਸੀਂ ਬਹਾਨਾ ਲਾਉਂਦੇ ਕਿ ਸਾਨੂੰ 10-12 ਦਿਨ ਦਾ ਹੋਰ ਟਾਈਮ ਦੇ ਦਿਓ।
ਹੂੰ। ਹੂੰ।
ਸੋ ਇੱਕ ਤਾਂ ਗੱਲ ਇਹ ਹਜਮ ਨਹੀਂ ਹੋਈ।
ਜੀ।
ਹੁਣ ਇਹਦੇ ਨਾਲ ਅੜਚਣ ਕੀ ਆ? ਆਪਾਂ ਪਹਿਲਾਂ ਚੋਣ ਕਮਿਸ਼ਨ ਦੇ ਉੱਪਰ ਆਉਂਦੇ ਆ ਵੀ ਉਹ ਸੰਵਿਧਾਨ, ਕਿਉਂਕਿ ਚੋਣ ਕਮਿਸ਼ਨ ਚੱਲਣਾ ਹੈਗਾ ਸੰਵਿਧਾਨਕ ਦਾਇਰੇ ਦੇ ਵਿੱਚ।
ਜੀ ਜੀ।
ਸੰਵਿਧਾਨ ਸਾਨੂੰ ਕੀ ਕਹਿੰਦਾ ਆ? ਉਹ ਕਹਿੰਦਾ ਆ ਵੀ ਜੇ ਕਿਸੇ ਦੇਸ਼ ਦੇ ਵਿੱਚ ਕੋਈ ਪੋਲੀਟੀਕਲ ਪਾਰਟੀ ਬਣਾਉਣੀ ਆ, ਭਾਰਤ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਉਹਦੇ ਵਿੱਚ ਕੀ ਹੋਣਾ ਚਾਹੀਦਾ ਆ?
ਹੂੰ। ਜੀ। ਜੀ।
ਪਹਿਲੀ ਗੱਲ ਤਾਂ ਜਿਹੜੀ ਉਹਦੀ ਕਮੇਟੀ ਆ, ਉਹਦੇ ਵਿੱਚ ਰਿਲੀਜੀਅਸ ਇੰਟਰਫੇਰੈਂਸ ਨਹੀਂ ਹੋਣਾ ਚਾਹੀਦਾ।
ਜੀ। ਜੀ।
ਐਦਾਂ ਨਹੀਂ ਹੋਣਾ ਚਾਹੀਦਾ ਕਿ ਕਿਸੇ ਧਾਰਮਿਕ ਪੱਖ ਤੋਂ ਜਾਂ ਧਾਰਮਿਕ ਆਦੇਸ਼ ਦੇ ਨਾਲ ਤੁਸੀਂ ਕੋਈ ਕਮੇਟੀ ਚੁਣ ਰਹੇ ਆ। ਹੁਣ ਇੱਥੇ ਪਹਿਲਾਂ ਹੀ ਇਹ ਚੀਜ਼ ਹੁਣ ਮੂਹਰੇ ਨਿਕਲ ਕੇ ਆਉਂਦੀ ਆ।
ਜੀ। ਹੂੰ।
SGPC ਜਾਂ ਜਿਹੜਾ ਤਖਤ ਸਾਹਿਬਾਨ ਆ, ਉਹ ਹੈਗਾ ਧਾਰਮਿਕ।
ਜੀ। ਹਾਂਜੀ।
ਤੁਸੀਂ ਉਹਨਾਂ ਨੂੰ ਸੁਣ ਕੇ ਇਹਦਾ ਮਤਲਬ ਰਿਲੀਜੀਅਸ ਇੰਟਰਫੇਰੈਂਸ ਉਹਦੇ ਵਿੱਚ ਹੋ ਗਈ ਆ, ਦਖਲਅੰਦਾਜ਼ੀ ਹੋ ਗਈ ਆ।
ਹੋ ਗਈ, ਬਿਲਕੁਲ ਬਿਲਕੁਲ।
ਤੁਸੀਂ ਇਹਦਾ ਮਤਲਬ ਸ਼ੁਰੂਆਤ ਦੇ ਵਿੱਚ ਹੀ ਗਲਤ ਆ।
ਹਾਂਜੀ ਹਾਂ।
ਦੂਸਰਾ, ਜੇ ਕਹਿੰਦੇ ਵੀ ਰਿਲੀਜੀਅਸ ਇੰਟਰਫੇਰੈਂਸ ਦੇ ਨਾਲ ਤੁਸੀਂ ਕੋਈ ਪਾਰਟੀ ਨਹੀਂ ਬਣਾਉਣੀ ਭਾਰਤ ਦੇ ਵਿੱਚ, ਤਾਂ ਫਿਰ ਬਣਨੀ ਕਿੱਦਾਂ ਆ?
ਹੂੰ। ਹੂੰ।
ਬਣਨੀ ਹੈਗੀ ਆ, ਉਹ ਕਹਿੰਦੇ ਸੈਕੂਲਰ ਹੋਣੀ ਚਾਹੀਦੀ ਆ, ਸੈਕੂਲਰ ਕਿਸਮ ਦੀ ਪਾਰਟੀ ਹੋਣੀ ਚਾਹੀਦੀ ਆ।
ਜੀ।
ਹੋਰ ਸੌਖਾ ਕਰ ਦਿੰਦੇ ਆ ਵੀ ਲੋਕਤਾਂਤਰਿਕ ਢੰਗ ਦੇ ਨਾਲ ਚੁਣੀ ਹੋਈ ਹੋਣੀ ਚਾਹੀਦੀ ਆ।
ਜੀ ਜੀ।
ਲੋਕਾਂ ਦਾ ਉੱਥੇ ਫਤਵਾ ਹੋਵੇ, ਲੋਕਾਂ ਦੀਆਂ ਵੋਟਾਂ ਹੋਣ, ਜਾਂ ਲੋਕਾਂ ਦੇ ਵਿੱਚੋਂ ਮੈਂਬਰਸ ਤੁਸੀਂ ਲਓ ਤੇ ਉਹ ਨਸ਼ਰ ਕਰੋ, ਉਹਦੇ ਵਿੱਚੋਂ ਇੱਕ ਪ੍ਰਧਾਨ ਚੁਣ ਕੇ ਆਵੇ ਜੀ।
ਹੂੰ। ਲਿਫਾਫੇ 'ਚੋਂ ਪ੍ਰਧਾਨ ਨਹੀਂ ਨਿਕਲਣਾ ਚਾਹੀਦਾ।
ਤੇ ਹੁਣ ਇੱਥੇ ਫਿਰ ਇਹਦਾ ਮਤਲਬ ਕਿ ਜੇ ਸੈਕੂਲਰ ਸ਼ਬਦ ਵਿੱਚ ਆ ਗਿਆ, ਲੋਕਤਾਂਤਰਿਕ ਆ ਗਿਆ, ਇਹਦਾ ਮਤਲਬ ਉਹਦੇ ਵਿੱਚ ਧਰਮ ਦੀ ਦਖਲਅੰਦਾਜ਼ੀ ਦਾ ਮਤਲਬ ਹੀ ਕੋਈ ਨਹੀਂ।
ਹੂੰ।
ਪਰ ਇੱਥੋਂ ਜਿਹੜਾ ਹੁਕਮਨਾਮਾ ਹੋਇਆ ਆ, ਉਹ ਧਾਰਮਿਕ ਹੁਕਮਨਾਮਾ ਆ।
ਜੀ। ਜੀ। ਹੂੰ।
ਧਾਮੀ ਸਾਹਿਬ ਦਾ ਇਹ ਆ ਵੀ ਅੱਜ ਅਸੀਂ ਇਹ ਕਾਰਵਾਈ ਕਰ ਲੈਂਦੇ ਆ, ਬਹਿਸ ਤਾਂ ਇਹਨਾਂ ਕੋਲ 3 ਦਿਨਾਂ ਦੇ ਵਿੱਚ ਹੋਈ ਨਹੀਂ, ਚਲੋ ਜੇ ਅਗਲੇ 2-4 ਦਿਨਾਂ ਦੇ ਵਿੱਚ ਕਰ ਵੀ ਲੈਂਦੇ ਆ, ਤੇ ਜੇ ਇਹਨੂੰ ਟੱਕਰ ਪੈ ਗਈ, ਕਿਸੇ ਨੇ ਰਿਟ ਪਾਤੀ, ਹੁਣ ਰਿਟ ਕਿਹੜਾ ਕੋਈ ਨਵੀਂ ਪੈਣੀ ਆ?
ਹੂੰ। ਜੀ। ਹਾਂਜੀ। ਹਾਂਜੀ।
ਰਿਟ ਦੇ ਲਈ ਵੀ ਸਾਡੇ ਕੋਲ, ਜੇ ਮੈਂ ਯਾਦ ਕਰਾਵਾਂ, ਆਪਣੇ ਕੋਲ ਮਰਹੂਮ ਬਲਵੰਤ ਸਿੰਘ ਖੇੜਾ ਆ, ਉਹਨਾਂ ਨੇ ਇਹ ਰਿਟ ਪਹਿਲਾਂ ਹੀ ਪਾਈ ਹੋਈ ਆ।
ਯੈਸ।
ਉਹਨਾਂ ਨੇ ਕੀ ਰਿਟ ਪਾਈ ਹੋਈ ਆ?
ਹਾਂਜੀ ਹਾਂ।
ਕਹਿੰਦੇ ਅਕਾਲੀ ਦਲ ਦੇ ਦੋ ਸੰਵਿਧਾਨ ਆ।
ਹੂੰ।
ਇੱਕ ਕਹਿੰਦੇ ਭਾਰਤੀ ਚੋਣ ਕਮਿਸ਼ਨ ਨੂੰ ਦਿੱਤਾ ਹੋਇਆ ਆ, ਜਿਹਦੇ ਵਿੱਚ ਇਹ ਲਿਖਿਆ ਕਿ ਅਸੀਂ ਸੈਕੂਲਰ ਪਾਰਟੀ ਆ, ਲੋਕਤਾਂਤਰਿਕ ਢੰਗ ਨਾਲ ਚੁਣੀ ਹੋਈ ਆ।
ਹਾਂਜੀ।
ਦੂਸਰਾ ਕਹਿੰਦੇ ਹੈਗੇ SGPC ਦੀਆਂ ਚੋਣਾਂ ਵੇਲੇ ਇਹ ਕਹਿੰਦੀ ਕਿ ਅਸੀਂ ਸਿੱਖਾਂ ਦੀ ਪਾਰਟੀ ਆ।
ਹੂੰ।
ਸੋ ਇੱਥੇ ਹੁਣ ਪੰਗਾ ਯਕੀਨਨ ਪੰਗਾ ਹੈਗਾ ਆ ਵੀ ਤੁਸੀਂ
ਇਹ ਤਾਂ ਬੜੇ ਚਿਰ ਤੋਂ ਚੱਲ ਰਿਹਾ ਨਾ, ਨਾਲੇ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਹੋਈ ਹੈ।
ਚਿਰ ਤੋਂ ਤਾਂ ਚੱਲ ਰਿਹਾ, ਲੇਕਿਨ ਹੁਣ ਤਾਂ ਉੱਗੜ ਕੇ ਸਾਹਮਣੇ ਆ ਗਿਆ ਨਾ, ਕਿਉਂਕਿ ਨਵੇਂ ਨਵੇਂ ਸਿਰੇ ਤੋਂ ਇਹ ਪਾਰਟੀ ਬਣਨੀ ਸੀਗੀ।
ਹਾਂ, ਆ ਗਿਆ। ਹਾਂ ਹਾਂ ਹਾਂ।
ਸੋ ਮੇਰੇ ਖਿਆਲ ਦੇ ਵਿੱਚ ਐਡਵੋਕੇਟ ਧਾਮੀ ਹੁਣੀ ਥੋੜ੍ਹਾ ਜਿਹਾ ਇਹਦੇ ਉੱਪਰ ਹੁਣ ਧਿਆਨ ਕੇਂਦਰਿਤ ਕੀਤਾ ਕਿ ਕਿਤੇ ਸਾਨੂੰ ਇਹ ਜਿਹੜਾ ਬਲਬਲਾ ਹੈ ਨਾ, ਇਹ ਸੱਚੀ ਹੁਣ ਸਾਹਮਣੇ ਨਿਕਲ ਕੇ ਆ ਕੇ ਸਾਨੂੰ ਅੜਚਣ ਨਾ ਪਾ ਦੇਵੇ, ਇਹਨਾਂ ਫਿਰ ਥੂ ਥੂ ਬਹੁਤ ਹੋਣੀ ਆ।
ਹੂੰ। ਹੂੰ। ਹੂੰ।
ਇੱਕ ਤਾਂ ਫਿਰ ਇਹਨਾਂ ਦੇ ਸਿਰ 'ਤੇ ਇਹ ਪੈ ਜਾਣਾ ਕਿ ਹੁਕਮਨਾਮਾ ਜਿਹੜਾ ਇੱਕ ਵਾਰ ਹੋ ਜਾਂਦਾ ਆ ਤਖਤ ਸਾਹਿਬਾਨ ਤੋਂ, ਉਹ ਵਾਪਸ ਨਹੀਂ ਮੁੜਦਾ ਹੁੰਦਾ।
ਹਾਂਜੀ ਹਾਂਜੀ।
ਇੱਥੇ ਤਾਂ ਉੱਤੇ ਕਾਰਵਾਈ ਨਹੀਂ ਹੋਈ ਹੈਗੀ, ਹਜੇ ਵਾਪਸ ਮੁੜਨ ਵਾਲੀਆਂ ਤਾਂ ਬਹੁਤ ਦੀਆਂ ਗੱਲਾਂ, ਤੇ ਕਾਰਵਾਈ ਕੋਈ ਨਹੀਂ ਹੋਈ।
ਹਾਂ। ਹਾਂਜੀ।
ਇਹਦਾ ਮਤਲਬ ਤੁਸੀਂ ਉਹਨੂੰ ਸਿੱਧੀ ਟੱਕਰ ਦੇ ਦਿੱਤੀ ਕਿ ਅਸੀਂ ਇੰਨੇ ਗੰਭੀਰ ਹੈ ਨਹੀਂ ਗੇ ਸੀਗੇ। ਸੋ ਇਹਨਾਂ ਇੱਕ ਤਾਂ ਸੰਦੇਸ਼ ਬਹੁਤ ਗਲਤ ਗਿਆ ਆ।
ਹਾਂ। ਹੂੰ।
ਹੁਣ ਦੋ ਦਿੱਕਤਾਂ ਬਣਨੀਆਂ ਕੀ ਆ
ਨਹੀਂ, ਇੱਦਾਂ ਇਹ ਨਹੀਂ ਹੋ ਸਕਦਾ, ਚਲੋ ਇਹਨਾਂ ਕੋਲ ਜੇ ਨਹੀਂ ਹੋਇਆ, ਵੈਸੇ ਮੈਂ ਗੱਲ ਕਰਨ ਲੱਗਾ ਵੀ ਇਹ ਮਾਫੀ ਮੰਗ ਲੈਣ ਵੀ ਸਾਡੇ ਕੋਲ ਤਖਤ ਸਾਹਿਬ ਵੱਲੋਂ ਜੋ ਦਿੱਤਾ ਗਿਆ ਸਮਾਂ ਉਹਦੇ ਵਿੱਚ ਇਹ ਨਹੀਂ ਅਸੀਂ ਕਰ ਪਾਏ, ਤੇ ਉਹ ਓਬਵੀਅਸਲੀ ਹੁਕਮਨਾਮਾ ਤੇ ਵਾਪਸ ਨਹੀਂ ਹੋਣਾ।
ਜੀ?
ਦੇਖੋ, ਮਾਫੀ ਵੀ ਤਾਂ 3 ਦਿਨਾਂ ਦੇ ਵਿੱਚ ਵਿੱਚ ਹੀ ਕਰ ਲੈਣੀ ਚਾਹੀਦੀ ਸੀਗੀ, ਜਾਂ ਉਦੋਂ ਰੀਜ਼ਨ ਦੇ ਦੇਣਾ ਚਾਹੀਦਾ।
ਤੇ ਹਾਂ,
ਤੁਸੀਂ ਸਮਾਂ ਲੰਘਾ ਕੇ ਹੁਣ ਰੀਜ਼ਨ ਕਾਊਂਟ ਕਰਦੇ ਹੋ, ਉਹ ਤਖਤ ਸਾਹਿਬਾਨ ਹੈ, ਉੱਥੋਂ ਜਿਹੜਾ ਇੱਕ ਵਾਰ ਸ਼ਬਦ ਫਿਰ ਨਿਕਲ ਗਿਆ, ਉਹ ਤੁਹਾਨੂੰ ਨਿਭਾਉਣੇ ਪੈਣੇ ਆ।
ਹੂੰ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ
ਦੂਸਰਾ, ਹੁਣ ਇਹਦੇ ਵਿੱਚ ਦੋ ਦਿੱਕਤਾਂ ਆ ਅਜੇਪਾਲ ਜੀ ਸਾਡੇ ਕੋਲ।
ਹਾਂਜੀ
ਜਦੋਂ ਆਪਾਂ ਕਹਿੰਦੇ ਵੀ ਹੁਕਮਨਾਮਾ ਹੁਣ ਹੋ ਚੁੱਕਿਆ ਆ, ਹੁਕਮਨਾਮਾ ਕਦੀ ਵਾਪਸ ਨਹੀਂ ਹੁੰਦਾ, ਇਹ ਇਤਿਹਾਸ ਆ।
ਹਾਂਜੀ ਜੀ,
ਇਹਦਾ ਮਤਲਬ ਕੀ ਆ ਕਿ ਹੁਣ ਤੁਸੀਂ ਚਾਹੁੰਦੇ ਕਿ ਉਹਦੇ ਵਿੱਚ ਅਮੈਂਡਮੈਂਟ ਹੋਵੇ, ਉਹਦੇ ਵਿੱਚ ਕੋਈ ਤਬਦੀਲੀ ਹੋਵੇ।
ਹੂੰ ਹੂੰ,
ਜਾਣੀ ਕਹਿਣ ਦਾ ਮਤਲਬ ਕੀ ਆ ਕਿ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਜਿਹੜੇ ਸਿੰਘ ਸਾਹਿਬਾਨ ਨੇ ਦੁਬਾਰਾ ਇਕੱਤਰਤਾ ਕਰਨ, ਦੁਬਾਰਾ ਫਿਰ ਕੁਝ ਬੋਲਣ।
ਹਾਂ, ਹੂੰ,
ਇਹ ਤਾਂ ਫਿਰ ਇੱਕ ਤਰੀਕੇ ਦੇ ਨਾਲ ਇਤਿਹਾਸ ਦੀ ਉਲੰਘਣਾ ਹੋ ਗਈ ਕਿ ਉਹਦੀ ਸੀਰੀਅਸਨੈਸ ਤੁਸੀਂ ਖਤਮ ਕਰਤੀ।
ਬਿਲਕੁਲ। ਨਾਲੇ ਉਹ ਡਿਸਰਿਸਪੈਕਟ ਵੀ ਤਾਂ ਹੁੰਦੀ ਆ ਫਿਰ।
ਤੇ ਇਹਦਾ ਮਤਲਬ ਕੀ ਆ ਕਿ ਇਹ ਜੇ ਫਿਰ ਤੁਸੀਂ ਇਸ ਪਾਸੇ ਨੂੰ ਤੁਰਦੇ ਆ ਤੇ ਹੁਣ ਕੀ ਫਿਰ ਹੁਕਮਨਾਮਾ ਇੱਕ ਨਵਾਂ ਆਊਗਾ।
ਹੂੰ ਹੂੰ,
ਇਹ ਡਬਲ ਡਿਸਰਿਸਪੈਕਟ ਹੋ ਗਈ ਆ।
ਹਾਂਜੀ ਹਾਂ,
ਹੁਣ ਧਾਮੀ ਸਾਹਿਬ ਨੂੰ ਫਿਰ ਸਿੰਘ ਸਾਹਿਬਾਨ ਨੇ ਇਹ ਕਿਹਾ ਕਿ ਇਹ ਜਿਹੜੇ ਤੁਸੀਂ ਹੁਣ ਕਲੌਜ਼ਸ ਦਿੱਤੀਆਂ ਜਾਂ ਇਹ ਤੁਸੀਂ ਜਿਹੜਾ ਰੀਜ਼ਨ ਦਿੱਤੇ ਆ, ਮੈਨੂੰ ਲਿਖਤ ਰੂਪ 'ਚ ਭੇਜੋ। ਇਹਦਾ ਮਤਲਬ 5-7 ਦਿਨ ਲਈ ਹੁਣ ਹੋਰ ਕਟਾਈ 'ਚ ਪੈ ਗਿਆ। ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ, ਖਾਸ ਕਰਕੇ ਜਿਹੜਾ ਅਕਾਲੀ ਕੇਡਰ ਆ, ਜਿਹਨੂੰ ਇੱਕ ਆਸ ਬੱਝੀ ਸੀਗੀ ਵੀ ਤਖਤ ਸਾਹਿਬਾਨ ਨੇ ਹੁਕਮ ਕੀਤੇ ਨੇ, ਹੁਣ ਇਹ 'ਤੇ ਅਮਲ ਹੋਏਗਾ ਤੇ ਹੁਣ ਕੋਈ ਸੁਧਾਰ ਹੋਏਗਾ, ਉਹਦਾ ਖੇਤਰੀ ਪਾਰਟੀ ਦੁਬਾਰਾ ਉੱਠੂਗੀ ਜਾਂ ਪੰਜਾਬ ਦਾ ਕੁਝ ਭਲਾ ਹੋਊਗਾ, ਉਹ ਪਰਨਾਲਾ ਫਿਰ ਉੱਥੇ ਦਾ ਉੱਥੇ ਹੀ ਆ।
ਹੂੰ ਹੂੰ, ਹਾਂਜੀ, ਮੁੜ ਸੁਰਜੀਤ ਹੋ ਸਕਦੀ ਹੈ। ਹੂੰ ਹੂੰ,
ਸੋ ਮਸਲਾ ਕੀ ਆ ਕਿ ਜਿਹੜਾ ਪਾਰਟੀ ਹੁਣ ਇਹਦੇ ਵਿੱਚ ਮੈਂ ਇੱਕ ਹੋਰ ਦੱਸਦਾ ਚੱਲਾਂ, ਮੈਂ ਥੋੜ੍ਹਾ ਜਿਹਾ ਤੇ ਸੰਵਿਧਾਨ ਦੇ ਉੱਪਰ ਥੋੜ੍ਹਾ ਜਿਹਾ ਨੂੰ ਮੈਂ ਫਰੋਲ ਕੇ ਦੇਖਿਆ ਸੀਗਾ।
ਜੀ
ਜੇ ਇਹ ਇੱਦਾਂ ਹੀ ਅਮਲ ਕਰ ਜਾਂਦੇ ਆ ਹੁਕਮਨਾਮੇ ਦੀ, ਚਲੋ ਪੁੱਗੀ ਤਾਂ ਹੈ ਨਹੀਂ ਕਿ ਚਲੋ ਦੁੰਨ ਪਾ ਕੇ ਉੱਤੇ ਪਕਾ ਦਿੰਦੇ ਆ, ਇਹ ਰਿਟ ਦੁਬਾਰਾ ਖੁੱਲ੍ਹ ਜਾਂਦੀ ਆ ਤਾਂ ਚੋਣ ਕਮਿਸ਼ਨ ਨੇ ਇਹ ਪਾਰਟੀ ਕਰ ਦੇਣੀ ਆ ਰੱਦ।
ਜੀ, ਹੂੰ, ਹਾਂਜੀ,
ਇਹ ਹੋਰ ਵੀ ਜ਼ਿਆਦਾ ਗੰਭੀਰ ਸਥਿਤੀ ਬਣ ਜਾਣੀ ਆ।
ਹੂੰ ਹੂੰ,
ਤੇ ਨਾਲ ਮੈਂ ਦੱਸ ਦੇਵਾਂ 5 ਸਾਲ ਦੀ ਸਜ਼ਾ ਵੀ ਆ।
ਅੱਛਾ,
ਹੁਣ ਇਹ ਵੀ ਦੇਖਣਾ ਪਊਗਾ ਵੀ 5 ਸਾਲ ਦੀ ਸਜ਼ਾ ਦੇਣੀ ਕਿਹਨੂੰ ਆ, ਤਖਤ ਸਾਹਿਬਾਨ ਨੂੰ ਸਜ਼ਾ ਲਾਉਣੀ ਆ, ਉਹ ਤਾਂ ਬਣਦੀ ਨਹੀਂ।
ਹਾਂ,
ਜਿਹੜੀ ਪਾਰਟੀ ਆ, ਇਹਦਾ ਮਤਲਬ ਉੱਥੇ ਧਾਮੀ ਸਾਹਿਬ ਫਸਦੇ ਆ, ਉਹਦੇ ਮੁਖੀ ਨੇ।
ਹਾਂਜੀ ਹਾਂ,
ਇਹ ਬੜਾ ਯਾਨੀ ਕਿ ਹੁਣ ਗੁੰਝਲਦਾਰ ਜਿਹੀ ਸਥਿਤੀ ਬਣ ਗਈ ਆ, ਥੋੜ੍ਹਾ ਜਿਹਾ ਪਹਿਲਾਂ ਵਿਚਾਰ ਲੈਣਾ ਚਾਹੀਦਾ ਸੀ।
ਹੂੰ ਹੂੰ, ਸਹੀ ਗੱਲ ਹੈ।
ਜੀ
ਪਰ ਉਹਦਾ ਆਪਾਂ ਉੱਦਣ ਵੀ ਗੱਲ ਕਰਦੇ ਸੀ ਨਾ, ਜਦੋਂ ਜਿੱਦਣ ਇਹ ਸਜ਼ਾ ਸੁਣਾਈ ਗਈ ਸੀ ਤੇ ਇਹ ਸਜ਼ਾ ਮੰਨ ਲਓ ਇਹਨਾਂ ਨੇ ਸਟਾਰਟ ਕਰਤੀ ਸੀਗੀ, ਆਪਣੀਆਂ ਸੇਵਾਵਾਂ ਕਰ ਰਹੇ ਸੀਗੇ, ਉੱਦਣ ਵੀ ਆਪਾਂ ਕਹਿੰਦੇ ਵੀ ਜੇ ਹਜੇ ਵੀ ਇਹ ਦਿਲੋਂ ਮੰਨਣਗੇ ਤੇ ਲੋਕਾਂ 'ਚ ਫਿਰ ਹੀ ਇਹ ਗੱਲ ਪ੍ਰਵਾਨਿਤ ਹੋਣੀ ਆ ਵੀ ਚਲੋ ਠੀਕ ਆ, ਇਹਨਾਂ ਨੂੰ ਹੁਣ ਸਜ਼ਾ ਮਿਲ ਗਈ ਆ, ਅਕਾਲ ਤਖਤ ਸਾਹਿਬ ਤੋਂ ਮਿਲ ਗਈ, ਉਹਨਾਂ ਦੇ ਅੱਗੇ ਅਕਾਲ ਤਖਤ ਸਾਹਿਬ ਅੱਗੇ ਤਾਂ ਸਭ ਦਾ ਸਿਰ ਝੁਕਦਾ, ਕਿਸੇ ਨੂੰ ਕਿੰਤੂ ਪਰੰਤੂ ਕਰਨੀ ਨਹੀਂ ਚਾਹੀਦੀ।
ਜੀ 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 ਜੀ
ਪਰ ਲੋਕਾਂ 'ਚ ਇਹ ਤਾਂ ਪ੍ਰਮਾਣਿਤ ਹੋਣਗੇ ਜੇ ਵਾਕਿਆ ਇਹੋ ਗੱਲ ਲੋਕਾਂ 'ਚ ਦਿਲੋਂ ਜਾ ਕੇ ਮੰਨਣ ਵੀ ਹਾਂ ਠੀਕ ਆ, ਸਾਨੂੰ ਸਜ਼ਾ ਮਿਲੀ, ਅਸੀਂ ਉਹ ਸਾਰੀਆਂ ਗੱਲਾਂ ਕਬੂਲ ਕਰਦੇ ਹਾਂ। ਪਰ ਜਿੱਦਾਂ ਹੁਣ ਆਪਾਂ ਇਹ ਗੱਲਾਂ ਕੀਤੀਆਂ ਵੀ ਹੁਣ ਇਹ ਨਵਾਂ ਇਸ਼ੂ ਆਪਦਾ ਲੈ ਕੇ ਆ ਗਏ, ਸਾਨੂੰ ਆਹ ਸਮੱਸਿਆ ਦਰਪੇਸ਼ ਆ ਰਹੀ ਆ। ਅਤੇ ਅੱਜ ਮੈਂ ਚੰਦੂ ਮਾਜਰਾ ਨੂੰ ਸੁਣ ਰਿਹਾ ਸੀਗਾ, ਉਹ ਜਿਵੇਂ ਉਹਨਾਂ ਦੀ ਸਜ਼ਾ ਸ਼ਾਇਦ ਪੂਰੀ ਹੋ ਗਈ ਆ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਜਾਣਾ ਸੀ, ਉਹ ਜਾ ਕੇ ਆਏ, ਉਹ ਇੱਕ ਚਿੱਠੀ ਹੋਰ ਦੇ ਆਏ ਜਾਂ ਪੱਤਰ ਹੋਰ ਲਿਖ ਕੇ ਦੇ ਆਏ ਆ ਵੀ ਮੈਨੂੰ ਆਹ ਮੇਰੇ 'ਤੇ ਗਲਤ ਇਲਜ਼ਾਮ ਲੱਗਿਆ, ਪਲੀਜ਼ ਇਹਨੂੰ ਵੇਖਿਆ ਜਾਵੇ ਥੋੜ੍ਹਾ ਜਿਹਾ।
ਜੀ
ਉਹ ਜਦੋਂ ਕਿ ਜੇ ਉਹਨਾਂ ਨੂੰ ਹੁਣ ਸਜ਼ਾ ਮਿਲ ਗਈ ਸੀ ਤਾਂ ਉਹਨਾਂ ਨੂੰ ਉੱਥੇ ਜਾਣੀ ਕਿ ਨਿਮਾਣੇ ਸਿੱਖ ਬਣ ਕੇ ਹੱਥ ਜੋੜ ਦੇਣੇ ਚਾਹੀਦੇ ਸੀ, ਬਸ ਠੀਕ ਹੈ ਹਨਾ, ਵੀ ਪੱਤਰਕਾਰਾਂ ਨੂੰ ਕੁਛ ਵੀ ਨਾ ਕਹਿਣ, ਉਹ ਵੀ ਕਿ ਇੰਨੀ ਗੱਲ ਕਹਿਣ ਵੀ ਸਜ਼ਾ ਮਿਲ ਗਈ ਆ, ਇਹ 'ਤੇ ਆਪਾਂ ਕੁਛ ਨਹੀਂ ਬੋਲਣਾ। ਮਤਲਬ ਜੇ
ਅਜੇਪਾਲ ਜੀ, ਸਜ਼ਾ ਤੋਂ ਬਾਅਦ ਜੋ ਅਸੀਂ ਤਵੱਕੋ ਕੀਤੀ ਸੀ ਨਾ, ਜਾਂ ਜੋ ਸੰਗਤ ਨੇ ਤਵੱਕੋ ਕੀਤੀ ਸੀ, ਉਹ ਚੀਜ਼ ਉਸ ਤਰ੍ਹਾਂ ਬਣਦੀ ਦਿਸ ਨਹੀਂ ਰਹੀ ਹੈਗੀ।
ਹਾਂਜੀ ਹਾਂ, ਦਿਸ ਨਹੀਂ ਰਹੀ। ਇਹ ਮੈਂ ਗੱਲ ਕਹਿਣੀ ਚਾਹੁੰਦਾ।
ਦੋ ਤਿੰਨ ਚੀਜ਼ਾਂ, ਇੱਕ ਚੀਜ਼ ਤਾਂ ਤੁਸੀਂ ਦੱਸਤੀ ਕਿ ਹਜੇ ਵੀ ਤੁਸੀਂ ਉਲਝਣਾਂ 'ਚ ਪਾਈ ਜਾ ਰਹੇ ਹੋ ਕਿ ਮੈਂ ਆਹ ਕਸੂਰ ਨਹੀਂ ਕੀਤਾ, ਮੈਨੂੰ ਉਹਦੀ ਸਜ਼ਾ ਤੁਸੀਂ ਦੇ ਦਿੱਤੀ, ਮੈਂ ਤਖਤ ਸਾਹਿਬਾਨ ਦੇ ਮੂਹਰੇ ਸਿਰ ਝੁਕਾਇਆ ਸੀ ਪਰ ਮੈਂ ਫੈਸਲੇ ਦੇ ਮੂਹਰੇ ਸਿਰ ਨਹੀਂ ਝੁਕਾਉਂਦਾ।
ਹਾਂ ਯਾ ਹਾਂ ਹਾਂਜੀ,
ਮਤਲਬ ਕਿ ਤੁਸੀਂ ਫਿਰ ਵੀ ਤਾਂ ਅੜੀ ਕਰ ਹੀ ਰਹੇ ਨਾ।
ਅੜੀ ਕਰ ਹੀ ਰਹੇ ਹੋ। ਹਾਂ ਬਿਲਕੁਲ।
ਦੂਸਰਾ ਮੈਂ ਤੁਹਾਨੂੰ ਇੱਕ ਹੋਰ ਪੱਖ ਦੱਸਦਾ ਜੋ ਲੋਕਾਂ ਦੇ ਵਿੱਚ ਜਦੋਂ ਅਸੀਂ ਵਿਚਰੀਦਾ ਜਾਂ ਉਹਨਾਂ ਨਾਲ ਗੱਲਬਾਤ ਕਰੀਦੀ ਆ, ਹੁਣ ਲੋਕ ਹਰਿਮੰਦਰ ਸਾਹਿਬ ਵੀ ਜਾਂਦੇ ਨੇ ਜਾਂ ਆਪਣੇ ਕੇਸਗੜ੍ਹ ਸਾਹਿਬ ਵੀ ਜਾਂਦੇ ਨੇ, ਆਪਣੀਆਂ ਆਪਣੀਆਂ ਸੁਖਬੀਰ ਬਾਦਲ ਹੋਣੀ ਆਪਣੀ ਆਪਣੀ ਸਜ਼ਾ ਉੱਥੇ ਲੈ ਰਹੇ ਆ ਇੱਕ ਇੱਕ ਦੋ ਦੋ ਦਿਨ ਜਾ ਕੇ।
ਹਾਂਜੀ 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 ਜੀ ਜੀ ਜੀ
ਲੋਕ ਇਹ ਮਹਿਸੂਸ ਕਰਦੇ ਪਏ ਆ ਅਜੇਪਾਲ ਜੀ ਕਿ ਇਹ ਕਾਹਦੀ ਸਜ਼ਾ ਆ, ਇਹ ਕੋਈ ਸਜ਼ਾ ਆ?
ਹੂੰ
ਉਹ ਬੰਦਾ ਜਿਹਦੇ ਗਲ 'ਚ ਤਖਤੀ ਪਾਈ ਹੋਈ ਆ ਜੀ, ਉਹ ਜੀ ਉਹ ਉੱਥੇ ਬਰਤਨ ਸਾਫ਼ ਕਰ ਰਿਹਾ, ਕਾਹਦੇ ਬਰਤਨ ਸਾਫ਼ ਕਰ ਰਿਹਾ? ਉਹ ਤਾਂ ਉੱਥੇ ਬੈਠੇ ਹੀ ਨਹੀਂ, ਐਵੇਂ ਗੱਲਾਂ ਬਾਤਾਂ ਹੀ ਮਾਰੀ ਜਾਂਦੇ ਆ।
ਹਾਂ ਹੂੰ
ਸਿਕਿਉਰਿਟੀ ਵਾਲਾ ਲਾਮ ਝਾਮ ਅੰਦਰ 35-40 ਬੰਦਿਆਂ ਨਾਲ ਹੁਣ ਖੜਾ ਆ, ਵੀ ਇਹ ਕੀ ਸਜ਼ਾ ਆ?
ਜੀ ਜੀ
ਇਹ ਤਾਂ ਇੱਕ ਰਾਜਨੀਤਿਕ ਖੇਡ ਲੱਗਦੀ ਪਈ ਆ ਉੱਥੇ, ਲੋਕਾਂ ਦੇ ਵਿੱਚ ਗਲਤ ਸੁਨੇਹਾ ਜਾ ਰਿਹਾ ਹੈ।
ਹੂੰ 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 ਜੀ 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 ਹੂੰ।
ਸੋ ਇਹ ਸੋਚਣਾ ਪਏਗਾ ਅਕਾਲੀ ਦਲ ਨੂੰ
ਚਲੋ ਖੈਰ, ਇਹ ਤਾਂ ਹੁਣ ਅਕਾਲੀ ਦਲ ਜਾਣੇ ਜਾਂ ਉਹਨਾਂ ਦੇ ਸਰਪ੍ਰਸਤ ਜਾਣਨ।
ਜੀ।
ਤੇ ਆਪਾਂ ਜੇ ਅੱਗੇ ਗੱਲ ਕਰੀਏ, ਕਿਸਾਨਾਂ ਦੇ ਮਸਲੇ ਤੇ ਗੱਲ ਕਰੀਏ, ਜਿੱਦਾਂ ਹੁਣ ਕਿਸਾਨ ਫਿਰ ਦਿੱਲੀ ਨੂੰ ਕੂਚ ਕਰ ਰਹੇ ਨੇ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਜਾ ਰਿਹਾ ਤੇ ਬੜਾ ਔਖਾ ਜਿਹਾ ਕੰਮ ਲੱਗਦਾ।
ਬਿਲਕੁਲ ਜੀ। ਜੀ
ਇਹ ਕਿੱਦਾਂ ਲੱਗਦਾ ਤੁਹਾਨੂੰ, ਕੀ ਇਹਦਾ ਹੱਲ ਹੋਵੇਗਾ ਜਾਂ ਕੀ ਅੱਗੇ ਮਸਲਾ ਬਣੇਗਾ? ਕੋਰਟ ਦੇ ਵਿੱਚ ਵੀ ਪਟੀਸ਼ਨਾਂ ਪੈ ਰਹੀਆਂ ਨੇ, ਸ਼ਾਇਦ ਪਟੀਸ਼ਨ ਤਾਂ ਖੈਰ ਉਹਨਾਂ ਦੀ ਰੱਦ ਹੋ ਗਈ ਮੈਨੂੰ ਲੱਗਦਾ, ਜਿਹੜਾ ਸੀਗਾ ਸ਼ੰਭੂ ਬਾਰਡਰ ਤੋਂ ਉਹਨਾਂ ਨੂੰ ਹਟਾਉਣ ਦੀ ਗੱਲ ਕੀਤੀ ਗਈ ਸੀ।
ਜੀ।
ਤੇ ਇਹਦੇ ਬਾਰੇ ਕਰੋ ਥੋੜ੍ਹਾ ਜਿਹਾ।
ਅਜੇਪਾਲ ਜੀ, ਦੇਖੋ ਜੇ ਆਪਾਂ ਸਰਕਾਰਾਂ ਦਾ ਪੱਖ ਦੇਖੀਏ, ਜਦੋਂ ਸਰਕਾਰ ਆਪਣੇ ਕਹਿ ਲਓ ਕਿ ਪਾਵਰ ਦੇ ਵਿੱਚ ਆ,
ਹਾਂਜੀ ਜੀ
ਉਹਦੇ ਜਿਹੜੇ ਸਮਰਥਕ ਆ ਉਹ ਵੀ ਉਹਨਾਂ ਦੇ ਨਾਲ ਹੈਗੇ ਆ।
ਹੂੰ
ਦੂਸਰੇ ਪਾਸੇ ਜਿਹੜੇ ਸਰਕਾਰ ਨੂੰ ਝੁਕਾਉਣਾ ਚਾਹੁੰਦੇ ਆ, ਜਦੋਂ ਅੱਧੀ ਤੋਂ ਵੀ ਅੱਧੀ ਪਾਵਰ ਦੇ ਨਾਲ ਜਾ ਕੇ ਭੇੜ ਮਾਰਦੇ ਆ, ਉੱਥੇ ਸਰਕਾਰ ਤੁਹਾਨੂੰ ਕਿਉਂ ਕੁਛ ਦਊਗੀ?
ਜੀ ਜੀ ਜੀ
ਸਾਰੇ ਜਿਹੜੇ ਆਪਣੇ ਲੀਡਰ ਸਾਹਿਬਾਨ ਸੀਗੇ ਸੰਯੁਕਤ ਕਿਸਾਨ ਮੋਰਚੇ ਦੇ,
ਜੀ ਹੂੰ
ਉਹ ਇਕੱਠੇ ਹੋ ਕੇ ਦੁਬਾਰਾ ਸੰਘਰਸ਼ ਉੱਥੇ ਵਿੱਢਿਆ ਹੁੰਦਾ ਤਾਂ ਤੁਹਾਡੀ ਪਾਵਰ ਵੱਧਦੀ।
ਜੀ ਬਿਲਕੁਲ।
ਕੁਛ ਰਾਜਨੀਤਿਕ ਜਿਹੜੀਆਂ ਹੋਰ ਵਿਰੋਧੀ ਪਾਰਟੀ ਨੂੰ ਉਹਨਾਂ ਨੂੰ ਵੀ ਨਾਲ ਲੈਂਦੇ, ਉੱਥੇ ਵੀ ਪਾਵਰ ਤੁਹਾਡੀ ਵੱਧਦੀ।
ਹੂੰ ਜੀ ਜੀ
ਫਿਰ ਤਾਂ ਸਰਕਾਰਾਂ ਝੁਕਦੀਆਂ ਚੰਗੀਆਂ ਵੀ ਲੱਗਦੀਆਂ।
ਜੀ
ਅੱਜ ਸਰਕਾਰਾਂ ਇਹ ਦੋ ਕਹਿ ਲਓ ਕਿ ਤੁਹਾਡੇ ਉੱਥੇ ਆਏ ਹੋਏ ਆ ਕਿਸਾਨਾਂ ਦੇ, ਡੱਲੇਵਾਲ ਸਾਹਿਬ ਤੇ ਪੰਧੇਰ ਹੋਣੀ, ਜੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਕੁਛ ਉਹਨਾਂ ਨੂੰ ਦੇ ਦਿੰਦੇ ਆ ਤਾਂ ਇਹਦਾ ਮਤਲਬ ਸਰਕਾਰ ਤਾਂ ਬੈਠੀ ਵੀ ਇਹ ਸੋਚੂਗੀ ਕੱਲ੍ਹ ਨੂੰ ਹੋਰ ਇੱਕ ਧੜਾ ਉੱਠ ਕੇ ਆ ਜਾਊਗਾ, ਫਿਰ ਉਹਨਾਂ ਨੂੰ ਵੀ ਕੁਛ ਦੇਣਾ ਪਊਗਾ।
ਜੀ ਹੂੰ ਹੂੰ ਜੀ
ਸਰਕਾਰ ਨੇ ਇੱਦਾਂ ਟੁੱਟ ਕੇ ਜਦੋਂ ਤੁਸੀਂ ਮੁਕਾਬਲਾ ਕਰਦੇ, ਸਰਕਾਰ ਤੁਹਾਡੇ ਨਾਲ ਨਹੀਂ ਬੈਠੇਗੀ, ਕੰਨੀ ਕਤਰਾਏਗੀ ਔਰ ਤੁਹਾਨੂੰ ਖਰਾਬ ਕਰੇਗੀ, ਖੱਜਲ ਕਰੇਗੀ।
ਹੂੰ ਬਿਲਕੁਲ।
ਪਹਿਲੇ ਅੰਦੋਲਨ ਤੋਂ ਬਾਅਦ ਹੁਣ ਤਕਰੀਬਨ ਸਾਡੇ ਕੋਲ 9 ਮਹੀਨੇ ਲੰਘ ਗਏ ਆ।
ਜੀ।
ਹੁਣ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋਈ ਹੋਆ ਕਿਸਾਨਾਂ ਦੀ, ਸਰਕਾਰ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ
ਕਿਸਾਨ ਜੇ ਤਾਂ ਹੁਣ ਪਿੱਛੇ ਹਟਦੇ ਆ ਅਜਪਾਲ ਜੀ, ਤਾਂ ਵੀ ਹਾਰਦੇ ਆ, ਜੇ ਅੱਗੇ ਵੱਧਦੇ ਆ ਤਾਂ ਉਹ ਵਾਲਾ ਹੁਣ ਮਾਹੌਲ ਨਹੀਂ ਬਣ ਰਿਹਾ ਹੈਗਾ।
ਹੂੰ ਯਾ ਹੂੰ ਮਾਹੌਲ ਨਹੀਂ ਬਣਨਾ ਯਾ।
ਜੇ ਮੰਨ ਲਓ ਅੱਗੇ ਉਹਨੂੰ ਵਧਾਉਣ ਵੀ ਉਹਨਾਂ ਨੂੰ, ਮੰਨ ਲਓ ਆਸ ਤਾਂ ਬਿਲਕੁਲ ਨਹੀਂ ਹੈਗੀ, ਜੇ ਉਹ ਦਿੱਲੀ ਜਾ ਕੇ ਬੈਠ ਵੀ ਜਾਂਦੇ ਆ, ਉਹਨਾਂ ਨੇ ਕਿਹਨੂੰ ਜਾ ਕੇ ਸੁਣਾਉਣਾ ਉੱਥੇ?
ਹੂੰ ਜੀ। ਹੂੰ
ਦਿੱਲੀ ਦੀ ਜਨਤਾ ਉਹ ਕਿਸਾਨੀ ਜਨਤਾ ਨਹੀਂ ਹੈਗੀ।
ਹਾਂਜੀ।
ਦਿੱਲੀ ਦੀ ਜਨਤਾ ਨੇ ਇਹ ਵਾਲਾ ਰਾਹ ਪਹਿਲਾਂ ਉੱਥੇ ਦੇਖਿਆ ਨਹੀਂ, ਇਹ ਤਾਂ ਤੁਸੀਂ ਬਾਰਡਰਾਂ 'ਤੇ ਬਹਿ ਕੇ ਪਹਿਲਾਂ ਜਿੱਤ ਲਿਆ।
ਜੀ।
ਉਹ ਹੈਗੇ ਵਪਾਰੀ ਲੋਕ ਆ, ਉੱਥੇ ਉਹਨਾਂ ਦੀਆਂ ਆਪਣੀਆਂ ਜਨਵਰੀ ਦੀਆਂ ਚੋਣਾਂ ਆ, ਅਤੇ ਉਹਨਾਂ ਦੇ ਵਿੱਚ ਤੁਹਾਡਾ ਕਹਿ ਲਓ ਕਿ ਜਿਹੜਾ ਖਾਕਾ ਬਣਿਆ ਹੋਇਆ ਨਾ ਵੀ ਜਿਹੜਾ ਤੁਸੀਂ ਅੰਦੋਲਨ ਜਿੱਤਿਆ ਸੀ, ਉਹ ਉੱਥੇ ਖੇਰੂ ਖੇਰੂ ਹੋ ਜਾਣਾ।
ਹਾਂ। ਹੂੰ ਹੂੰ ਹੂੰ
ਹੁਣ ਆਪਾਂ ਥੋੜ੍ਹਾ ਜਿਹਾ ਇਹਦੀ ਬਰੀਕੀ ਚੱਲਦੇ ਹਾਂ।
ਜੀ।
ਜਿੱਦਾਂ ਤੁਸੀਂ ਨੀਝ ਨਾਲ ਪੁੱਛਿਆ ਕਿ ਇਹਨਾਂ ਦਾ ਬਣਨਾ ਕੀ ਆ ਹੁਣ।
ਹਾਂ।
ਦੇਖੋ, 3 ਖੇਤੀ ਕਾਨੂੰਨ ਰੱਦ ਹੋ ਗਏ ਸੀ, ਸਾਡੀ ਸਿਰਫ ਇਹੀ ਪ੍ਰਾਪਤੀ ਆ ਉਸ ਸਮੇਂ ਦੀ, ਇਹ ਤੋਂ ਵੱਧ ਤਾਂ ਕੋਈ ਪ੍ਰਾਪਤੀ ਨਹੀਂ ਹੈਗੀ।
ਹੂੰ ਜੀ। ਹੂੰ ਜੀ। ਹੂੰ
ਠੀਕ ਆ ਜੀ, ਅਸੀਂ ਉੱਥੋਂ ਉੱਠ ਗਏ ਕਿ ਜੀ ਸਾਡੀਆਂ 5-7 ਆਹ ਮੰਗਾਂ ਹੈਗੀਆਂ ਆ, ਠੀਕ ਆ ਜੀ, ਕਿ ਉਹਨਾਂ ਦੇ ਉੱਪਰ ਗੌਰ ਕਰੋ। ਸਰਕਾਰ ਕਹਿੰਦੀ ਅਸੀਂ ਗੌਰ ਕਰ ਲਾਂਗੇ, ਤੁਸੀਂ ਉੱਠ ਕੇ ਆ ਗਏ।
ਜੀ। ਹੂੰ
ਉਹ 5-7 ਮੰਗਾਂ ਹੀ ਅੜੀਆਂ ਹੋਈਆਂ ਆ, ਸਰਕਾਰ ਉਹਨਾਂ 'ਤੇ ਪੂਰੀ ਉਤਰੀ ਨਹੀਂ।
ਹੂੰ
ਸਰਕਾਰ ਕਿਉਂ ਪੂਰੀ ਉਤਰੇ? ਜਦੋਂ ਉਹਨਾਂ ਨੇ ਦੇਖ ਲਿਆ ਕਿ ਤੁਸੀਂ ਤਾਂ ਪਾਟ ਗਏ ਹੋ, ਤੁਹਾਡੀ ਤਾਂ ਆਪਸ ਵਿੱਚ ਹੀ ਨਹੀਂ ਬਣਦੀ, ਉਹ ਕਿਉਂ ਉਤਰੇ?
ਜੀ। ਪਾਟ ਗਏ। ਹਾਂ। ਹੂੰ ਹੂੰ
ਤੁਸੀਂ ਆਪਣਾ ਰਾਜਨੀਤਿਕ ਦਲ ਜਾਂ ਨਾ ਬਣਾਉਂਦੇ, ਇਕੱਠੇ ਰਹਿੰਦੇ, ਇੱਕ ਅਲੱਗ ਧੜਾ ਬਣਾ ਕੇ ਸਰਕਾਰ 'ਤੇ ਹਮੇਸ਼ਾ ਉਹਨੂੰ ਟੌਰਚਰ ਕਰਦੇ, ਚਾਹੇ ਟੌਰਚਰ ਕਹਿ ਲਓ ਜਾਂ ਪ੍ਰੈਸ਼ਰ ਕਰੋ, ਫੇਰ ਹੀ ਸਰਕਾਰ ਤੁਰਦੀ।
ਜੀ। ਹਾਂ, ਪ੍ਰੈਸ਼ਰ ਕ੍ਰੀਏਟ ਕਰਦਾ ਬੰਦਾ। ਹਾਂ, ਬਿਲਕੁਲ। ਹੂੰ
ਸੋ ਸਰਕਾਰ ਨੇ ਉਹ 4-5 ਮੰਗਾਂ ਜਿਹੜੀਆਂ ਤੁਹਾਡੀਆਂ ਸੀਗੀਆਂ ਜਾਂ 5-7 ਮੰਗਾਂ ਸੀ, ਉਹਨੂੰ ਹਜੇ ਵੀ ਅੜਾਇਆ ਪਿਆ ਆ।
ਹੂੰ ਮੈਨੂੰ ਲੱਗਦਾ ਇਹਨਾਂ ਨੂੰ ਦਿੱਲੀ ਕੂਚ ਕਰਨ ਤੋਂ ਪਹਿਲਾਂ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਆਪਸ 'ਚ ਅੱਡ ਹੋ ਗਈਆਂ ਸੀ, ਜਿਨ੍ਹਾਂ ਦੀ ਨਹੀਂ ਬਣਦੀ, ਸਭ ਤੋਂ ਪਹਿਲਾਂ ਇਹਨਾਂ ਨੂੰ ਏਕਾ ਕਰਨਾ ਚਾਹੀਦਾ ਸੀਗਾ।
ਜੀ
ਦਿੱਲੀ ਵੱਲ ਨੂੰ ਜਾਣ ਤੋਂ ਪਹਿਲਾਂ ਤੇ ਬਹੁਤ ਜ਼ਰੂਰੀ ਸੀ ਵੀ ਏਕਾ ਕਰਕੇ ਫਿਰ ਸਾਰੇ ਇਕੱਠੇ ਇੱਕ ਰਾਏ ਨਾਲ ਹੀ ਤੁਰਦੇ।
ਬਿਲਕੁਲ, ਇਸੇ ਲਈ ਆ ਵੀ ਇਹਨਾਂ ਨੂੰ ਇਹ ਸਫਲਤਾ ਨਹੀਂ ਮਿਲ ਰਹੀ ਹੈਗੀ।
ਹਾਂ।
ਹੁਣ ਆਪਾਂ ਨੂੰ ਹਜੇ ਸਿਰਫ ਇੰਨਾ ਕਿ ਚੱਲ ਤਿੰਨ ਖੇਤੀ ਕਾਨੂੰਨ ਰੱਦ ਹੋ ਗਏ ਸੀਗੇ, ਅਸੀਂ ਉਹਦਾ ਗੁਣਗਾਨ ਕਰ ਲੈਂਦੇ ਹਾਂ, ਉਹ ਭਾਈ ਇਹ ਦੁਬਾਰਾ ਵੀ ਤਾਂ ਆ ਸਕਦੇ ਆ।
ਹਾਂਜੀ। ਹੂੰ ਹੂੰ
ਅਤੇ ਜੇ ਆਪਾਂ ਗੌਰ ਨਾਲ ਦੇਖੀਏ,
ਹਾਂ, ਕਿਉਂ ਨਹੀਂ ਆ ਸਕਦੇ? ਹਰਿਆਣੇ 'ਚ ਤੀਜੀ ਵਾਰ ਬੀਜੇਪੀ ਬਣ ਗਈ ਆ, ਸੈਂਟਰ 'ਚ ਤੀਸਰੀ ਵਾਰ ਬੀਜੇਪੀ ਦੀ ਸਰਕਾਰ ਬਣ ਗਈ ਆ, ਡੈਫੀਨੇਟਲੀ ਆ ਸਕਦੇ ਆ ਦੁਬਾਰਾ।
ਤੁਸੀਂ ਇਹ ਵੀ ਤਾਂ ਦੇਖੋ, ਕਹਿੰਦੇ ਵੀ ਰੱਦ ਕੀਤੇ ਆ, ਜੇ ਖਤਮ ਥੋੜ੍ਹਾ ਕੀਤੇ ਆ, ਦੁਬਾਰਾ ਲੈ ਕੇ ਆ ਸਕਦੇ ਆ।
ਹਾਂਜੀ ਹਾਂ, ਖਤਮ ਥੋੜ੍ਹਾ ਕੀਤੇ, ਬਿਲਕੁਲ।
ਪਰ ਦੂਜੇ ਪਾਸੇ ਇਹ ਵੀ ਦੇਖੋ, ਉਦੋਂ ਤੋਂ ਲੈ ਕੇ ਹੁਣ ਤੱਕ ਕਿਆ ਇਹ ਖੇਤੀ ਕਾਨੂੰਨ ਕਿਸੇ ਨਾ ਕਿਸੇ ਢੰਗ ਦੇ ਨਾਲ ਲਾਗੂ ਨਹੀਂ ਹੋਏ ਹੈਗੇ?
ਹੂੰ ਜੀ। ਹੂੰ ਹਾਂਜੀ ਹਾਂਜੀ।
ਜਰਾ ਗੌਰ ਕਰੋ, ਮੰਡੀਕਰਨ 'ਤੇ ਗੌਰ ਕਰੋ, ਤੁਹਾਡੀਆਂ ਜਿਣਸਾਂ ਚੱਕ ਹੋ ਰਹੀਆਂ ਕਿ ਨਹੀਂ ਚੱਕ ਹੋ ਰਹੀਆਂ, MSP ਤੁਹਾਨੂੰ ਕਿੰਨੀ ਕੁ ਮਿਲ ਰਹੀ ਆ, ਕਿੰਨੇ ਕੁ ਤੁਹਾਡੇ ਭਾਅ ਵਧੇ ਆ।
ਜੀ। ਹੂੰ ਜੀ।
ਤੁਸੀਂ ਤਾਂ ਇਹਨਾਂ ਕੋਲ ਮੰਗਿਆ ਸੀਗਾ MSP minimum support price ਮੰਗਿਆ ਸੀਗਾ, ਤੁਸੀਂ ਮੈਕਸੀਮਮ ਦੀ ਤਾਂ ਗੱਲ ਹੀ ਨਹੀਂ ਕੀਤੀ ਕਿ ਸਾਨੂੰ ਮੈਕਸੀਮਮ ਇੰਨਾ ਪ੍ਰਾਈਸ ਮਿਲਣਾ ਹੀ ਚਾਹੀਦਾ।
ਪ੍ਰਾਈਸ। ਹੂੰ ਜੀ ਜੀ।
ਤੁਸੀਂ ਵੀ ਮਿਨੀਮਮ ਇੰਨਾ ਫਿਕਸ ਕਰ ਦਿਓ, ਤੁਹਾਨੂੰ ਉਹ ਹਜੇ ਤੱਕ ਪ੍ਰੋਪਰ ਨਹੀਂ ਮਿਲਿਆ।
ਹੂੰ
ਇਹਦਾ ਮਤਲਬ ਕਿ ਇਹ ਖੇਤੀ ਕਾਨੂੰਨ ਜਿਹੜੇ ਕਹਿੰਦੇ ਵੀ ਰੱਦ ਕੀਤੇ ਆ, ਕਿਸੇ ਨਾ ਕਿਸੇ ਢੰਗ ਨਾਲ ਤੁਹਾਡੇ ਗਲਾਂ 'ਚ ਪਏ ਹੋਏ ਆ, ਸਰਕਾਰ ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਚਲਾਈ ਜਾ ਰਹੀ ਹੈ ਮੰਡੀਆਂ ਦੇ ਵਿੱਚ।
ਹੂੰ ਚਲਾਈ ਜਾ ਰਹੀ ਮੰਡੀਆਂ 'ਚ। ਹੂੰ ਹੂੰ
ਦੂਸਰਾ, ਤੁਸੀਂ ਸੰਗਠਿਤ ਨਹੀਂ ਸੀਗੇ, ਤੁਸੀਂ ਇਹ ਦਿਖਾਤਾ ਕਿ ਅਸੀਂ ਕਿਸਾਨ ਜਿਹੜੇ ਆਗੂ ਆ ਜਾਂ ਸਾਡੀ ਜਿਹੜੀ ਏਕਤਾ ਹੈ ਉਹ ਸੰਗਠਿਤ ਨਹੀਂ ਹੈਗੀ।
ਜੀ। ਜੀ।
ਦੇਖੋ, ਸਾਨੂੰ ਇਹ ਲੱਗਦਾ ਕਿ ਸਰਕਾਰ ਤੇ ਕਿਸਾਨਾਂ ਦੇ ਵਿੱਚ ਮੈਚ ਚੱਲਦਾ ਪਿਆ ਆ, ਪਰ ਆਪਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀ, ਮੈਚ ਚਾਹੇ ਸਰਕਾਰ ਤੇ ਕਿਸਾਨਾਂ 'ਚ ਆ, ਕਿਸਾਨ ਮੂਹਰੇ ਉੱਠ ਕੇ ਆ ਰਿਹਾ ਕਿ ਸਾਨੂੰ ਆਹ ਹੱਕ ਦਿਓ, ਸਾਡਾ ਇੱਦਾਂ ਸਾਡਾ ਇੱਦਾਂ ਆ।
ਜੀ। ਹੂੰ ਜੀ।
ਸਰਕਾਰ ਉਹ ਸੁਣ ਰਹੀ ਆ।
ਜੀ।
ਸਰਕਾਰ ਕਿਉਂ ਨਹੀਂ ਪੈਰ ਚੱਕਦੀ?
ਹੂੰ
ਕਿਉਂਕਿ ਇੱਕ ਰੈਫਰੀ ਬੈਠਾ ਇਹਦੇ ਵਿਚਾਲੇ, ਉਹ ਹੈਗਾ ਕਾਰਪੋਰੇਟ।
ਹੂੰ
ਕਾਰਪੋਰੇਟ ਸਰਕਾਰ ਦੇ ਨਾਲ ਬਣਾ ਕੇ ਰੱਖਦੇ ਆ, ਇਸ ਕਰਕੇ ਵੀ ਬਣਾ ਕੇ ਰੱਖਦੇ ਆ ਕਿਉਂਕਿ ਕਾਰਪੋਰੇਟ ਆਪਸ ਵਿੱਚ ਟੁੱਟਦੇ ਨਹੀਂ ਹੈਗੇ, ਉਹ ਆਪਸ ਵਿੱਚ ਮੁਕਾਬਲਾ ਨਹੀਂ ਕਰਦੇ, ਆਪਸ ਵਿੱਚ ਪਾਟਦੇ ਨਹੀਂ ਹੈਗੇ।
ਜੀ। ਹਾਂ, ਬਿਲਕੁਲ।
ਸੋ ਕਾਰਪੋਰੇਟਾਂ ਦੇ ਵਿੱਚ ਹੈਗਾ ਆ ਸੰਗਠਨ ਏਕਾ ਆ, ਤੇ ਸਾਡੇ ਕਿਸਾਨਾਂ ਦੇ ਵਿੱਚ ਏਕਾ ਗਿਆ ਟੁੱਟ।
ਹੂੰ ਏਕਾ। ਏਕਾ ਟੁੱਟ ਜਾਏ।
ਸੋ ਇਹ ਇੱਥੇ ਆ ਕੇ ਸਮੱਸਿਆ ਅੜੀ ਹੋਈ ਆ।
ਹੂੰ ਚਲੋ।
ਸੋ ਫਿਲਹਾਲ ਤਾਂ ਇਹੀ ਕਹਾਂਗੇ ਕਿ ਵੀ ਜਿਹੜਾ ਇਹ ਕਿਸਾਨ ਮੋਰਚਾ ਹੁਣ ਤੁਸੀਂ ਲੈ ਕੇ ਚੱਲੇ ਹੋ, ਪਹਿਲੀ ਗੱਲ ਤਾਂ ਜਿਹੜਾ ਮਰਜੀਵੜਿਆਂ ਦਾ ਸਭ ਸ਼ਬਦ ਤੁਸੀਂ ਵਰਤਿਆ ਵੀ 101 ਮਰਜੀਵੜੇ ਭੇਜੋ, ਉਹ ਮੈਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਇਸ ਚੀਜ਼ ਨੂੰ ਲੈ ਕੇ ਆਏ ਸੀਗੇ।
ਹੂੰ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ। ਹੂੰ ਹਾਂਜੀ। ਹੂੰ
ਜੇ ਇਤਿਹਾਸ ਦੇ ਵਿੱਚ ਜਾਈਏ, ਮਰਜੀਵੜੇ ਦਾ ਅਜੇਪਾਲ ਜੀ ਮਤਲਬ ਇਹ ਹੁੰਦਾ ਕਿ ਅਸੀਂ ਹੁਣ ਤੁਰਨ ਲੱਗੇ ਹਾਂ ਤਾਂ ਸਮਝ ਲਓ ਕਿ ਅਸੀਂ ਮਰ ਗਏ,
ਹੂੰ ਮਰ ਗਏ। ਹਾਂ।
ਅਸੀਂ ਵਾਪਸ ਨਹੀਂ ਆਉਣਾ, ਸਾਡੀਆਂ ਲਾਸ਼ਾਂ ਆ ਸਕਦੀਆਂ।
ਹੂੰ ਜੀ। ਹੂੰ ਹਾਂ ਬਿਲਕੁਲ।
ਇੱਥੇ ਤਾਂ ਹੁਣ ਵਾਪਸ ਵੀ ਆ ਰਹੇ ਆ, ਅਤੇ ਉਹ ਫਿਰ ਇੱਕ ਤਾਂ ਫਿਰ ਇਹ ਥੋੜ੍ਹਾ ਕਥਨ ਜਿਹਾ ਬਹੁਤ ਗਲਤ ਹੋ ਜਾਂਦੇ ਆ।
ਹੂੰ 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 ਉਹ ਇੱਦਾਂ ਹੀ ਆ।
ਸੋ ਫਿਲਹਾਲ ਇੱਕ ਦੀ ਜ਼ਰੂਰਤ ਆ, ਮੇਰੇ ਖਿਆਲ ਉਗਰਾਹਾਂ ਉਹਨਾਂ ਨੇ ਥੋੜ੍ਹਾ ਜਿਹਾ ਸਮਰਥਨ ਦੇਣਾ ਸ਼ੁਰੂ ਕੀਤਾ, ਪਰ ਇੰਨੇ ਨਾਲ ਗੱਲ ਨਹੀਂ ਬਣਨੀ। ਸੋ ਇਹ ਥੋੜ੍ਹਾ ਦੇਖਣਾ ਪਏਗਾ ਜੀ।
ਹੂੰ ਉਹੀ ਗੱਲ ਕਹਿੰਦੇ, ਜੋਸ਼ ਦੇ ਨਾਲ ਹੋਸ਼ ਵੀ ਚਾਹੀਦਾ ਹੁੰਦਾ ਨਾ।
ਬਿਲਕੁਲ
ਹੂੰ ਪਰ ਇਹ ਗੱਲਾਂ ਲੰਬੀਆਂ ਨੇ, ਫਿਰ ਕਿਤੇ ਕਰਾਂਗੇ ਤੁਹਾਡੇ ਕਹਿਣ ਵਾਂਗੂ।
ਜੀ।
ਤੇ ਚਲੋ ਮਿਲਦੇ ਫਿਰ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ। ਤੁਸੀਂ ਆਏ, ਬਹੁਤ ਮਿਹਰਬਾਨੀ।
ਜੀ।
ਤਾਂ ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਫਿਰ ਕਿਸੇ ਨੈਕਸਟ ਪ੍ਰੋਗਰਾਮ ਦੇ ਵਿੱਚ। Thank you, ਧੰਨਵਾਦ।